ਇਹ ਗੁਰਦੁਆਰਾ ਜੀਵਨ ਨਗਰ ਆਪ ਜੀ ਦਾ, ਸੰਗਤ ਦਾ ਹੈ। ਇਹ ਸਾਰੀਆਂ ਜ਼ਮੀਨਾਂ ਵੀ ਆਪ ਜੀ ਦੀਆਂ ਨੇ, ਇਹਨਾਂ ਨੂੰ ਬਚਾਉਣਾ ਵੀ ਆਪ ਜੀ ਨੇ ਹੈ। ਇਸ ਕਰਕੇ ਸਾਰਿਆਂ ਨੂੰ ਹੀ ਆਪ ਜੀ ਨੂੰ ਕਿਰਿਆਸ਼ੀਲ ਹੋਣ ਦੀ ਲੋੜ ਏ, ਕੁਛ ਕਰਨ ਦੀ ਲੋੜ ਏ। ਕਿਸੇ ਨੇ ਸੁੱਤਿਆਂ ਨੂੰ ਤੁਹਾਨੂੰ ਛੱਡਣਾ ਨਹੀਂ। ਕੱਲ੍ਹ ਨੂੰ ਆਖੋਗੇ ਜਿੱਦਣ ਇੱਥੇ ਸਰਕਾਰ ਨੇ ਕਬਜ਼ਾ ਕਰਵਾਤਾ ਨਾ, ਤੁਸੀਂ ਆਖਣਾ ਉਹ ਨਹੀਂ ਜੀ, ਹੁਣ ਅਸੀਂ ਕੀ ਕਰ ਸਕਦੇ ਸੀ ਜੀ, ਅਸੀਂ ਕੀ ਕਰ ਸਕਦੇ ਸੀ, ਹੁਣ ਜੀ ਤੁਸੀਂ ਨਵਾਂ ਗੁਰਦੁਆਰਾ ਬਣਾ ਲਓ ਜੀ ਕੋਈ। ਵੀ ਮੈਂ ਤਾਂ ਸਭ ਕੁਛ ਬਣਿਆ ਛੱਡ ਦਿੱਤਾ, ਮੈਂ ਵਚਨ ਕੀਤਾ ਹੋਇਆ ਕਿ ਕੋਈ ਵੱਖਰਾਪਣ ਪੰਥ 'ਚ ਵੰਡ ਨਹੀਂ ਪਾਉਣੀ, ਤੇ ਮੈਂ ਤਾਂ ਨਹੀਂ ਬਣਾਉਣਾ। ਪਰ ਜੇ ਤੁਹਾਡੀ ਸ਼ਰਧਾ ਇਸ ਗੁਰਦੁਆਰੇ ਤੇ ਹੈ ਤੇ ਆਪਣੇ ਗੁਰਦੁਆਰੇ ਨੂੰ ਤੁਸਾਂ ਬਚਾਉਣਾ ਹੈ, ਹੋਰ ਕਿਸੇ ਨਹੀਂ ਜੇ ਬਚਾਉਣਾ। ਜੇ ਸੰਗਤ ਖੜੀ ਹੋ ਜਾਏ ਤੇ ਪੁਲਿਸ ਕੀ ਤੇ ਕਿਸੇ ਦੀ ਕੋਈ ਜੁਰਤ ਨਹੀਂ ਹੈਗੀ ਕਿ ਮੂੰਹ ਕਰ ਜੇ। ਅੱਗੋਂ ਆਪ ਜੀ ਦੀ ਖੁਸ਼ੀ ਹੈ। ਸੋ ਹੁਣ ਸਾਰੇ ਹੀ ਆਖੋ ਧੰਨ ਸਤਿਗੁਰੂ ਜਗਜੀਤ ਸਿੰਘ ਜੀ,
ਧੰਨ ਸਤਿਗੁਰੂ ਜੀ
ਫਿਰ ਆਖੋ ਧੰਨ ਸਤਿਗੁਰੂ ਮਾਤਾ ਚੰਦ ਕੌਰ ਜੀ।
ਧੰਨ ਸਤਿਗੁਰੂ।